ਸਤਿ ਸ਼੍ਰੀ ਅਕਾਲ ਦੋਸਤੋ। ਕੋਈ ਖਾਸੀ ਲੰਮੀ ਗੱਲ ਨਹੀਂ ਕਰਨੀ, ਬਸ ਇੰਨੀ ਗੱਲ ਹੀ ਉਹ ਕਰਨੀ ਯਾਰ ਕਿ ਆਪਣੇ ਬਾਰਡਰ 'ਤੇ ਇੱਥੇ ਲੱਗਿਆ ਹੋਇਆ ਧਰਨਾ ਲਾਇਆ ਹੋਇਆ, ਡੱਲੇਵਾਲ ਜੀ ਬੈਠੇ ਨੇ, ਅੱਜ 19ਵਾਂ ਦਿਨ ਆ ਸ਼ਾਇਦ ਭੁੱਖਿਆਂ ਨੂੰ ਭੁੱਖ ਹੜਤਾਲ 'ਤੇ। ਅਤੇ ਯਾਰ ਲੋਕ ਇਕੱਠੇ ਨਹੀਂ ਹੋਣ ਰਹੇ ਐਤਕੀ, ਹੈ ਨਾ? ਪਤਾ ਨਹੀਂ ਕੀ ਚੱਕਰ ਆ ਇਹ। ਦੇਖੀ ਜਦੋਂ ਜਾਂ ਤਾਂ ਹੱਥੀਂ ਸਾਰਾ ਕੁਝ ਲੰਘ ਗਿਆ, ਫਿਰ ਲੋਕ ਇਕੱਠੇ ਉੱਠਣਗੇ, ਫਿਰ ਉੱਠਣ ਦਾ ਵੀ ਕੋਈ ਫਾਇਦਾ ਨਹੀਂ, ਫਿਰ ਤਾਂ ਮਰਿਆ ਬਰਾਬਰ ਆ ਨਾ। ਅਤੇ ਜਾਂ ਪਤਾ ਨਹੀਂ ਲੋਕਾਂ ਦੀ ਗੈਰਤ ਹੀ ਮਾਰਤੀ ਹੈ ਨਾ ਸਰਕਾਰਾਂ ਨੇ ਜਾਂ ਕੁਛ ਲਾ ਲਾ, ਹਰ ਕੋਈ ਮਸਲਿਆਂ 'ਚ ਪੈ ਕੇ ਰਾਜੀ ਹੋਈ ਨਹੀਂ ਹੈਗਾ, ਜਦ ਕਿ ਐ ਨਹੀਂ ਵੇਖਦੇ ਕਿ ਇਹ ਤੋਂ ਬਿਨਾਂ ਤੁਹਾਡਾ ਗੁਜ਼ਾਰਾ ਵੀ ਤਾਂ ਕੋਈ ਨਹੀਂ, ਠੀਕ ਆ। ਇਹਦਾ ਕਿਤੇ ਨਾ ਕਿਤੇ ਮਤਲਬ ਹੁਣ ਕੀ ਕਰੋਗੇ ਤੁਸੀਂ ਖੇਤੀਬਾੜੀ ਤੋਂ ਬਿਨਾਂ, ਹੋਰ ਕਰ ਕੀ ਲਓਗੇ, ਠੀਕ ਆ। ਫਸਲਾਂ ਤੁਹਾਡੀਆਂ ਆਉਣ ਵਾਲੀਆਂ ਟਾਈਮਾਂ 'ਚ ਉਹ ਨਹੀਂ ਵਿਕਣੀਆਂ, ਠੀਕ ਆ। ਉਹ ਮਾੜਾ ਹਾਲ ਐਤਕੀ ਰੁਲੇ ਆ ਨਾ ਮੰਡੀਆਂ 'ਚ ਪੰਜਾਬ ਦੇ ਲੋਕ ਤਾਂ, ਔਰ ਅਗਲੀ ਵਾਰੀ ਦੇਖਿਓ ਇਹ ਤੋਂ ਵੀ ਮਾੜੀ ਬਣੂਗੀ ਤੁਹਾਡੇ ਨਾਲ, ਠੀਕ ਆ। ਫਿਰ ਦੋਸ਼ ਦਿੰਦੇ ਆ ਕਿ ਕੋਈ ਸੁਣਦਾ ਨਹੀਂ, ਸੁਣਦਾ ਨਹੀਂ ਜਾਂ ਕੋਈ ਕੁਛ ਕਰਦਾ ਨਹੀਂ। ਕਰੂਗਾ ਕੀ ਜਦ ਤੁਸੀਂ ਇਕੱਠੇ ਨਹੀਂ ਹੁੰਦੇ, ਠੀਕ ਆ। ਕਿੰਨਾ ਪਿੰਡ ਆ ਪੰਜਾਬ ਦਾ ਯਾਰ, ਮੈਂ ਕਹਿੰਦਾ ਫਿਰ ਵੀ ਆਪਣੇ ਪਟਿਆਲੇ ਏਰੀਏ, ਪਟਿਆਲੇ ਜ਼ਿਲ੍ਹੇ ਦੇ ਬੰਦਿਆਂ ਨੂੰ ਇੰਨੀ ਕੁ ਸ਼ਰਮ ਤਾਂ ਆਉਣੀ ਚਾਹੀਦੀ ਆ ਕਿ ਉਹ ਦੇਖ ਲਾ ਲੋਕ ਕਿੱਥੋਂ ਮਾਝੇ ਤੋਂ, ਦੁਆਬਾ ਦਾ ਮਾਝਾ ਇਕੱਠੇ ਹੋ ਕੇ ਆਏ ਹੋਏ ਆ ਉੱਥੋਂ ਲੋਕ, ਠੀਕ ਆ। ਉਹ ਉੱਦਣ ਦੇ ਹੀ ਬੈਠੇ ਆ ਉਹ ਧਰਨਿਆਂ 'ਤੇ, ਲੱਖਾ ਆਪ ਆਇਆ ਹੋਇਆ, ਬੱਬੂ ਮਾਨ, ਅਮਿਤੋਜ ਮਾਨ, ਹੈ ਨਾ। ਚੱਲ ਇਹ ਬੰਦੇ ਹੋਕਾ ਵੀ ਦੇ ਰਿਹਾ ਕਿ ਹੋ ਜਾਓ ਇਕੱਠੇ, ਹੋ ਜਾਓ ਇਕੱਠੇ, ਪਰ ਪਤਾ ਨਹੀਂ ਯਾਰ ਕੀ ਚੱਕਰ ਆ ਨਾ, ਲੋਕਾਂ ਨੂੰ ਲੱਗਦੀ ਨਹੀਂ। ਮੈਂ ਤੁਹਾਨੂੰ ਜ਼ਿਆਦਾ ਦੂਰ ਕੀ ਜਾਂਦੇ ਆ, ਮੈਂ ਤੁਹਾਨੂੰ ਇੱਕ ਗੱਲ ਦੱਸਦਾ। ਸਾਡੇ ਨਾ ਆਹ ਜਦੋਂ ਪਿੱਛੇ ਜਿਹੇ ਧਰਨੇ ਆਪਣੇ ਦਿੱਲੀ ਗਏ ਸੀ ਲੋਕ, ਤਿੰਨ ਕਾਨੂੰਨਾਂ ਕਰਕੇ ਇਹਨਾਂ ਨੇ ਧਰਨੇ ਲਾਏ ਸੀਗੇ, ਉਦੋਂ ਬਾਰਡਰ ਤੋਂ ਲੰਘੇ ਸੀ ਹੈ ਨਾ ਲੋਕ, ਚੱਲ ਏਕਾ ਹੋ ਗਿਆ, ਇਕੱਠੇ ਹੋ ਕੇ ਲੋਕ ਜੁੜ ਗਏ ਸੀ ਅਤੇ ਲੋਕਾਂ ਦੀ ਤਾਕਤ ਪਿੱਛੇ ਫਿਰ ਸਰਕਾਰਾਂ ਵੀ ਗੋਡੇ ਟੇਕ ਦਿੰਦੀਆਂ ਹੈ ਨਾ, ਅਤੇ ਮਜਬੂਰਨ ਉਹਨਾਂ ਨੂੰ ਕਰਨਾ ਪਿਆ ਫੈਸਲੇ ਆਪਦੇ ਵਾਪਸ ਲੈਣੇ ਪਏ। ਲੈਣੇ ਕੀ ਪਏ ਯਾਰ, ਉਹ ਵੀ ਗੇਮ ਖੇਡ ਗਏ ਉਹਨਾਂ ਨੇ ਕਿਸੇ ਤਰੀਕੇ ਨਾਲ। ਇਹ ਧਰਨਾ ਇਹ ਰੜਕ ਰਹੇ ਸੀ ਉਹਨਾਂ ਨੂੰ, ਠੀਕ ਆ, ਅਤੇ ਉਹ ਖਤਮ ਕਰਨੇ ਸੀ। ਅਤੇ ਉਹ ਮੋਦੀ ਆਇਆ ਵੀ ਆਣ ਕੇ ਇਹਨੇ ਜਦੋਂ ਸਪੀਚ ਦਿੱਤੀ ਆਪਦੀ ਤਾਂ ਇਹਨਾਂ ਨੂੰ ਚਾਅ ਹੋ ਗਿਆ ਵੀ ਪਤਾ ਨਹੀਂ ਮੋਦੀ ਕਿੱਡਾ ਕੁ ਵੀ ਅਸੀਂ ਉਹ ਕਰ ਲਿਆ ਹੈ ਨਾ, ਵੀ ਜਿਹੜਾ ਪਿੱਛੇ ਨਹੀਂ ਹਟਦਾ ਸੀ ਉਹਨੂੰ ਅਸੀਂ ਪਿੱਛੇ ਕਰਤਾ। ਇੰਨੇ 'ਚ ਹੀ ਕੋਈ ਰਿਟਨ 'ਚ ਨਹੀਂ ਲਿਆ, ਕੋਈ ਕਾਨੂੰਨ ਨਹੀਂ ਪਾਸ, ਕੋਈ ਕੁਛ ਨਹੀਂ ਕਰਵਾਇਆ ਯਾਰ। ਪਤਾ ਨਹੀਂ ਸਾਲੀ ਜਨਤਾ ਅਨਪੜ੍ਹ ਆ, ਠੀਕ ਆ। ਪਤਾ ਨਹੀਂ ਇਹ ਲੀਡਰ ਕਿੱਡੇ ਕੁ ਯਾਰ ਲੀਡਰ ਕਹਿਣਾ ਤਾਂ ਨਹੀਂ ਚਾਹੀਦਾ ਚੱਲ ਵੀ ਕਿੱਡੇ ਕੁ ਦੂਰ ਅੰਦੇਸ਼ੀ ਲੀਡਰ ਆ ਇਹ ਹੈਂ, ਜਿਨ੍ਹਾਂ ਨੂੰ ਇੰਨਾ ਹੀ ਨਹੀਂ ਪਤਾ ਵੀ ਕੀ ਕੱਲ੍ਹ ਨੂੰ ਕੀ ਇਹਦੀ ਕੀ ਫਾਇਦਾ ਇਹਦਾ ਹੋਇਆ, ਇੰਨੇ ਲੋਕਾਂ ਦਾ, ਇੰਨੀ ਪਾਵਰ ਦਾ, ਜੋ ਇੰਨਾ ਪੈਸਾ ਬਰਬਾਦ ਹੋਇਆ, ਠੀਕ ਆ, ਅਤੇ ਉਵੇਂ ਦੇ ਧਰਨੇ ਰੋਜ਼ ਰੋਜ਼ ਲੱਗਦੇ ਵੀ ਨਹੀਂ। ਅਤੇ ਜੇ ਹਿਸਾਬ ਨਾਲ, ਔਰ ਉਹ ਵੀ ਇੱਕ ਹੋਰ ਖਾਸੀਅਤ ਗੱਲ ਤੁਹਾਨੂੰ ਮੈਂ ਕਹਿ ਦਿੰਦਾ, ਜੇ ਉਹ ਇੰਨੀ ਚੀਜ਼ ਵੀ ਸੰਭਵ ਹੋ ਪਾਈ ਆ, ਜੇ ਸਰਕਾਰ ਦਾ ਮੂੰਹ ਮੋੜ ਪਾਏ, ਉਹ ਵੀ ਯੂਥ ਕਰਕੇ, ਠੀਕ ਆ। ਜਾਂ ਦੀਪ ਸਿੱਧੂ ਹੁਣਾਂ ਨੂੰ ਜਾਂ ਹੋਰਾਂ ਨੂੰ ਇਹ ਗੱਦਾਰ ਕਹਿ ਤਾਂ ਦਿੰਦੇ ਭੱਜ ਕੇ, ਉਹਨਾਂ ਦੀ ਬਦੌਲਤ ਹੀ ਉੱਥੋਂ ਤੱਕ ਲੋਕ ਪਹੁੰਚ ਗਏ ਸੀ, ਠੀਕ ਆ। ਨਹੀਂ ਇਹ ਕੋਈ ਨਹੀਂ ਜਾ ਪਾਉਂਦੇ ਸੀ ਜਿਹੋ ਜਿਹੇ ਇਹਨਾਂ ਦੇ ਲੱਛਣ ਸੀ ਜਾਂ ਜਿਹੋ ਜਿਹੇ ਇਹ ਬਣਾਈ ਜਾਂਦੇ ਸੀ ਹੈ ਨਾ ਰੂਲ। ਇਹ ਤਾਂ ਤੁਰੇ ਸੀ ਨਾਲ ਰਲ ਕੇ ਅਤੇ ਕੋਈ ਨਾ ਕੋਈ ਇਹ ਹੱਲ ਕਢਾਏ ਸੀ, ਮਤਲਬ ਹੱਲ ਕੀ ਵੀ ਦਿਖਾ ਤਾ ਸੀ ਸਰਕਾਰ ਨੂੰ ਕਿ ਜੇ ਲੋਕ ਇਕੱਠੇ ਹੋ ਗਏ ਤਾਂ ਇਹ ਚੀਜ਼ ਹੋ ਸਕਦੀ ਆ। ਅਤੇ ਰਹੀ ਗੱਲ ਉਦੋਂ ਸਾਡੇ ਨਾ ਯਾਰ ਪਿੰਡਾਂ ਦੇ ਵਿੱਚ ਇਹ ਜੋ ਕਿਸਾਨੀ ਵਾਲੇ ਆ, ਸਾਡੇ ਕ੍ਰਾਂਤੀਕਾਰੀ ਯੂਨੀਅਨ ਕਰਕੇ ਆ, ਅਤੇ ਉਹਨਾਂ ਨੇ ਆਪਦੇ ਬੰਦੇ ਹੈ ਨਾ ਚੱਲ ਸ਼ੁਰੂ ਕਰੇ ਹੈ ਨਾ, ਜਿਵੇਂ ਲਾ ਲਓ ਵੀ ਆਪਦਾ ਪਿੰਡਾਂ ਪਿੰਡਾਂ ਦੇ ਵਿੱਚ ਇਹਨਾਂ ਨੇ ਥਾਪੇ ਹੈ ਨਾ, ਬੰਦਿਆਂ ਨੂੰ ਜ਼ਿੰਮੇਵਾਰੀਆਂ ਦਿੱਤੀਆਂ, ਤੂੰ ਆਹ ਵਾ, ਤੂੰ ਆਹ ਵਾ। ਸਾਡੇ ਪਿੰਡੋਂ ਵੀ 6-7 ਜਣਿਆਂ ਨੂੰ ਇਹ ਦੇ ਕੇ ਗਏ ਸੀ। ਅਤੇ ਪਰ ਹੈਰਾਨੀ ਦੀ ਗੱਲ ਇਹ ਆ ਕਿ ਉਹ ਸਾਰੇ ਜ਼ਿਮੀਂਦਾਰ ਆ ਜਦ ਕਿ, ਅਤੇ ਉਹਨਾਂ ਦੇ ਕਿਸੇ ਗੈਰਤ ਕਿਸੇ ਦੇ ਕੰਨ 'ਤੇ ਜੂੰ ਨਹੀਂ ਸਰਕੀ ਹੁਣ ਵੀ ਹਾਂ ਵੀ ਉੱਥੇ ਲੋਕ ਬੈਠੇ ਆ ਅਤੇ ਆਪਾਂ ਨੂੰ ਉਹਨਾਂ ਦੀ ਨਾਲ ਸਾਥ ਦੇਣਾ ਚਾਹੀਦਾ ਹੈ ਨਾ। ਅਤੇ ਹੈ ਕਹਾਉਂਦੇ ਉਹ ਕਿਸਾਨੀ ਲੀਡਰ ਆ ਖੁਦ ਨੂੰ ਇਹ, ਠੀਕ ਆ। ਅਤੇ ਕਿੱਡੀ ਕੁ ਦੱਸ ਇੱਜ਼ਤ ਵਾਲੀ ਜਾਂ ਕਿੱਡੀ ਕੁ ਅਕਲ ਵਾਲੀ ਗੱਲ ਆ ਇਹ, ਜੇ ਆਪਾਂ ਸਾਥ ਹੀ ਨਹੀਂ ਦੇ ਸਕਦੇ ਜਾਂ ਖੜ੍ਹ ਹੀ ਨਹੀਂ ਸਕਦੇ। ਐਂ ਨਹੀਂ ਪਤਾ ਵੀ ਕੱਲ੍ਹ ਨੂੰ ਕੀ ਸਿਚੁਏਸ਼ਨ ਹੋ ਜੇ ਉੱਥੇ, ਕੀ ਬਣ ਜੇ ਹੈ ਨਾ। ਜਿਸ ਹਿਸਾਬ ਨਾਲ 18-19 ਦਿਨ ਹੋ ਗਏ ਉਹਨਾਂ ਨੂੰ ਭੁੱਖੇ ਰਹਿੰਦਿਆਂ ਨੂੰ, ਅਤੇ ਕੋਈ ਚੀਜ਼ ਵੀ ਹੋ ਸਕਦੀ ਹੈ ਨਾ। ਅਤੇ ਸਿਚੁਏਸ਼ਨ ਸਰੀਰ ਇਹੋ ਜਿਹੀ 'ਚ ਇੰਟਰਨਲ ਬਾਡੀ ਦੇ ਇਹੋ ਜਿਹੀ ਸਿਚੁਏਸ਼ਨ 'ਚ ਆ ਕੇ ਕੋਈ ਵੀ ਔਰਗਨ ਜਾਂ ਕੋਈ ਵੀ ਫੇਲੀਅਰ ਕਰ ਵਜ੍ਹਾ ਤੋਂ ਦਿੱਕਤ ਪਤਾ ਹੀ ਆ, ਕੋਈ ਅਟੈਕ ਆ ਸਕਦਾ, ਕੁਛ ਵੀ ਆ ਸਕਦਾ ਹੈ ਨਾ। ਅਤੇ ਆਪਾਂ ਕਿਹੜਾ ਨਾ ਸਮਝ, ਆਪਾਂ ਨੂੰ ਵੀ ਪਤਾ ਸਰੀਰ ਕਿਵੇਂ ਕੰਮ ਕਰਦਾ। ਅਤੇ ਪਰ ਉੱਥੇ ਲੋਕਾਂ ਨੂੰ ਸਾਥ ਦੇਣਾ ਉਹ ਛੱਡੋ ਯਾਰ, ਇਹ ਕਿਸਾਨੀ ਲੀਡਰ ਹੋਰ ਜਿੰਨੇ ਹੀ ਆ, ਡਕੌਂਦਾ ਹੋ ਗਈ ਯੂਨੀਅਨ ਆ, ਭਾਰਤੀ ਕਿਸਾਨ ਯੂਨੀਅਨ, ਕਈ ਕਈ ਯੂਨੀਅਨਾਂ ਸੀ ਜਿਹੜੀਆਂ ਆਪਦੀ ਵੱਖ ਵੱਖ ਬੀਨ ਵਜਾਉਂਦੇ ਸੀ, ਕੋਈ ਨਹੀਂ ਇਕੱਠੇ। ਯਾਰ ਮੈਨੂੰ ਇੱਕ ਗੱਲ ਦੱਸੋ ਵੀ ਤੁਸੀਂ ਮਤਲਬ ਮੈਨੂੰ ਯਾਰ ਤੁਹਾਡੀ ਸੋਚ ਦੀ ਨਹੀਂ ਸਮਝ ਆਉਂਦੀ ਹੈਗੀ। ਅਸਲ 'ਤੇ ਤੁਹਾਨੂੰ ਤਾਂ ਆਉਣਾ ਚਾਹੀਦਾ ਭੱਜ ਕੇ, ਜਿਹੜੇ ਮੁੱਦੇ ਆ ਨਾ ਪੰਜਾਬ ਦੇ, ਜਿਹੜੇ ਮੇਨ ਮੁੱਦੇ ਆ, ਪਾਣੀਆਂ ਦਾ ਹੋ ਗਿਆ ਯਾਰ, ਉਹ 'ਚੋਂ ਵੀ ਕਿਸੇ ਨੇ ਹਿੱਸਾ ਵਟਾ ਲੈਣਾ ਸੀ ਤੁਹਾਡੇ ਨਾਲ ਹੈਂ। ਜਾਂ ਤੁਸੀਂ ਸਿਰਫ ਉਸ ਚੀਜ਼ ਲਈ ਆਉਂਦੇ ਆ ਕਿ ਜਿਹੜੇ ਲੋਕ ਜਿਹੜੇ ਜਿਵੇਂ ਕਿਸਾਨੀ ਲਈ ਬਣੇ ਆ, ਕਿਸਾਨ ਮਜ਼ਦੂਰ ਏਕਤਾ ਦਾ ਨਾਅਰਾ ਲਾ ਦਿੰਦੇ ਆ, ਉਸ ਉਸ ਸ਼ਰਤਾਂ 'ਤੇ ਤੁਹਾਡੇ ਕੋਲ ਫੰਡ ਵੀ ਇਕੱਠੇ ਹੋ ਜਾਂਦੇ ਆ ਹੈ ਨਾ, ਅਤੇ ਉਹ ਫੰਡ ਫੁੰਡ ਇਕੱਠੇ ਕਰਕੇ ਅਤੇ ਚੁੱਪ ਕਰਕੇ ਬਹਿ ਜਾਂਦੇ ਆ ਹੈ ਨਾ ਕਿ ਬਸ ਅਸੀਂ ਕਿਸਾਨੀ ਦੇ ਮਸਲਿਆਂ 'ਤੇ ਹੀ ਲੜਨਾ, ਅਤੇ ਉਹ ਕਿਸਾਨੀ ਦੇ ਮਸਲਿਆਂ 'ਤੇ ਵੀ ਨਹੀਂ ਲੜ ਰਹੇ ਯਾਰ ਤੁਸੀਂ ਤਾਂ ਸਹੀ ਪੁੱਛੋ ਤਾਂ, ਠੀਕ ਆ। ਹੁਣ ਇੱਥੇ ਤਾਂ ਤੁਹਾਨੂੰ ਬਿਨਾਂ ਸ਼ਰਤ ਤੋਂ ਹੈ ਨਾ, ਬਿਨਾਂ ਕੋਈ ਫਾਇਦਾ ਦੇਖੇ ਤੁਹਾਨੂੰ ਇਕੱਠੇ ਹੋਣਾ ਚਾਹੀਦਾ ਸੀ। ਮਤਭੇਦ ਚੱਲ ਬਾਅਦ 'ਚ ਆਪਸ 'ਚ ਜੋ ਵੀ ਹੈ ਵਿੱਚ ਬਹਿ ਕੇ ਹੋ ਜਾਂਦੇ ਆ, ਠੀਕ ਆ। ਕੱਲ੍ਹ ਨੂੰ ਤੁਸੀਂ ਬਹਿ ਜਾਓਗੇ, ਆਪਦੀ ਬੀਨ ਵੱਖ ਵਜਾਈ ਜਾਓਗੇ, ਤੁਹਾਡੇ ਨਾਲ ਨਾ ਕੋਈ ਜੁੜਿਆ, ਤੁਸੀਂ ਕਿੱਡੀ ਕੁ ਪਾਵਰ ਰੱਖ ਲਓਗੇ ਬਈ। ਲੋਕਾਂ ਦੇ ਨਾਲ ਹੀ ਏਕਾ ਹੁੰਦਾ ਜੇ ਇੱਕ ਇੱਕ ਕਰਕੇ ਕੋਈ ਜੁੜੇ ਹੈ ਨਾ। ਜੇ ਤੁਹਾਡੇ ਕੋਲ ਐਂ ਆ ਵੀ ਤੁਹਾਡਾ ਕੇਡਰ ਹੈਗਾ ਮਾੜਾ ਮੋਟਾ, ਜਿੰਨੇ ਕਿਸਾਨ ਯੂਨੀਅਨ ਵਾਲੇ ਆ, ਮੈਂ ਲੀਡਰ ਆ, ਇਹ ਆਪਦੀਆਂ ਯੂਨੀਅਨਾਂ ਬਣਾਈ ਫਿਰਦੇ, ਮੈਂ ਇਹਨਾਂ ਨੂੰ ਇੰਨੀ ਗੱਲ ਹੀ ਕਹੂੰਗਾ। ਵੈਸੇ ਅਸੀਂ ਸਲਾਹ ਦਿੰਦੇ ਚੰਗੇ ਨਹੀਂ ਲੱਗਦੇ, ਸਾਰੇ ਸਿਆਣੀ ਉਮਰ ਦੇ ਬਜ਼ੁਰਗ ਆ ਨਾ ਸਭ, ਅਸੀਂ ਤਾਂ ਸਲਾਹ ਦਿੰਦੇ ਵੈਸੇ ਨਹੀਂ ਚੰਗੇ ਲੱਗਦੇ, ਵੀ ਤੁਹਾਨੂੰ ਮਾੜਾ ਮੋਟਾ ਸੋਚਣਾ ਚਾਹੀਦਾ ਵੀ ਤੁਸੀਂ ਕੁਝ ਪੰਜਾਬ ਦੇ ਜਿਹੜੇ ਜ਼ਰੂਰੀ ਮੁੱਦੇ ਆ ਉਹਨਾਂ ਮਸਲਿਆਂ 'ਤੇ ਤਾਂ ਇਕੱਠੇ ਹੋਵੋ, ਉਹ ਵੀ ਉਦੋਂ ਜਦੋਂ ਸਰਗਰਮ ਹੋਣ ਲੋਕ, ਠੀਕ ਆ, ਜਦੋਂ ਮਾੜੀ ਮੋਟੀ ਲੋਕਾਂ 'ਚ ਚੇਤਨਾ ਉੱਠੀ ਹੋਵੇ ਹੈ ਨਾ, ਕੋਈ ਕਿਸੇ ਨੇ ਤਾਂ ਪਹਿਲ ਕਰੀ ਹੋਵੇ। ਇੰਨੀ ਸ਼ਰਮ ਹੀ ਕਰ ਲਓ ਕਿ ਜੇ ਕਿਸੇ ਦੀ ਪਹਿਲ ਕੀਤੀ ਹੋਈ ਉਹਦਾ ਸਾਥ ਹੀ ਦੇ ਦਿਓ ਆ ਕੇ, ਠੀਕ ਆ। ਬੜਿਆਂ ਨੇ ਬਣਾਈਆਂ ਹੋਈਆਂ ਯੂਨੀਅਨਾਂ ਅਤੇ ਸਭ ਨੂੰ ਫੰਡ ਬਹੁਤ ਆਉਂਦੇ ਆ, ਠੀਕ ਆ। ਅਸੀਂ ਆਹ ਪਿੱਛੇ ਜਿਹੇ ਸਾਡੇ ਕਿੱਲਿਆਂ ਦੇ ਪ੍ਰਤੀ ਲਾਏ ਸੀ ਯਾਰ, ਠੀਕ ਆ, ਤਾਂ ਦਿੱਤੇ ਆ, ਨਾਲੇ ਸਭ ਨੇ ਦਿੱਤੇ ਆ ਠੋਕ ਕੇ, ਠੀਕ ਆ। ਕੁਝ ਘਰਾਂ ਨੇ ਅਤੇ ਕੁਝ ਤਾਂ ਐਵੇਂ ਦੇ ਸੀ ਜਿਹੜੇ ਅਸੀਂ ਚੱਲ ਉੱਠਦੇ ਬਹਿੰਦੇ ਸੀ, ਅਸੀਂ ਆਪਦੇ ਵੱਲੋਂ ਵੀ ਵੱਖ ਦੇ ਤੇ ਮੁੜ ਕੇ ਜੋ ਇਹਨਾਂ ਨੇ ਘਰ ਪ੍ਰਤੀ ਲਾਇਆ, ਚੱਲ ਘਰੋਂ ਵੀ ਆਣ ਕੇ ਜੋ ਵੀ ਅਸੀਂ ਮਤਲਬ ਸਮਝਿਆ ਨਾ ਵੀ ਦੇਣਾ ਚਾਹੀਦਾ, ਵੀ ਚੱਲ ਖਰਚੇ ਆ ਜੋ ਹੋਰ ਕਿਤੇ ਨਾ ਕਿਤੇ ਕੰਮ ਆਉਣਗੇ, ਸ਼ਾਇਦ ਉਹ ਪੈਸਾ ਬਚਿਆ ਵੀ ਹੋਵੇ। ਅਤੇ ਬਾਕੀ ਪਰ ਯਾਰ ਸੋਚਣਾ ਇਹਨਾਂ ਨੂੰ ਚਾਹੀਦਾ, ਠੀਕ ਆ, ਅਤੇ ਹੋਣਾ ਚਾਹੀਦਾ ਇਕੱਠੇ ਇਹਨਾਂ ਨੂੰ। ਹੁਣ ਮਤਲਬ ਬਹੁਤ ਵਜਾ ਲਈਆਂ ਬੀਨਾਂ ਆਪਦੀਆਂ ਇਹਨਾਂ ਨੇ ਵੱਖ ਵੱਖ ਹੈ ਨਾ, ਅਤੇ ਜੇ ਕੁਝ ਇਹਨਾਂ ਨੇ ਕੱਢਿਆ ਹੋਵੇ ਤਾਂ ਦੱਸ ਦੇਣ ਕਿ ਅਸੀਂ ਆਪਦੀ ਵੱਖ ਬੀਨ ਵਜਾ ਕੇ ਆਹ ਸੱਪ ਕੱਢ ਲਿਆ ਅਤੇ ਸਾਨੂੰ ਜਾਣ ਦਾ ਫਾਇਦਾ ਨਹੀਂ, ਕੁਛ ਨਹੀਂ, ਕੋਈ ਉਹ ਨਹੀਂ, ਲੋਕਾਂ ਤੋਂ ਬਿਨਾਂ ਕੋਈ ਯੂਨੀਅਨ ਨਹੀਂ, ਠੀਕ ਆ। ਯੂਨੀਅਨਾਂ ਵੀ ਤਾਂ ਹੀ ਬਣਦੀਆਂ ਜੇ ਲੋਕ ਹੋਣ, ਕੋਈ ਪਾਵਰ ਹੋਵੇ, ਠੀਕ ਆ, ਲੋਕ ਹੋਣ ਸਾਥ ਦੇਣ, ਹੱਥੋਂ ਹੱਥ ਪਾਵਰ ਬਣਦੀ ਆ। ਉਸ ਹਿਸਾਬ ਨਾਲ ਆ ਬਣ ਗਏ। ਜ਼ਿਆਦਾ ਦੂਰ ਕੀ ਜਾਂਦੇ ਯਾਰ, ਪੰਜਾਬ ਦੇ ਆਪਣੇ ਆ ਮੁੱਖ ਮੰਤਰੀ, ਠੀਕ ਆ, ਭਗਵੰਤ ਮਾਨ ਆਪ ਦੀ ਸਰਕਾਰ ਆਈ ਆ, ਠੀਕ ਆ। ਸੋ ਤੁਹਾਨੂੰ ਇਹ ਵੀ ਸਭ ਨੂੰ ਪਤਾ ਕਿ ਉਹ ਦਿੱਲੀ ਤੋਂ ਆਪ ਹੀ ਬਿਆਨ ਦਿੰਦੇ ਆ ਇਹ ਵੱਖ ਵੱਖ ਯੂਨੀਅਨਾਂ ਦੇ ਲੀਡਰ ਆਣ ਕੇ ਕਿ ਉਹ ਦਿੱਲੀ ਤੋਂ ਚੱਲ ਰਹੀ ਆ ਨਾ ਸਰਕਾਰ, ਦਿੱਲੀ ਤੋਂ ਹੀ ਚੱਲਦੀ ਆ। ਅਤੇ ਯਾਰ ਤੁਸੀਂ ਜੇ ਉਹ ਚੱਲ ਰਹੀ ਆ, ਜੇ ਤੁਸੀਂ ਇੰਨੀ ਨੌਲੇਜ ਰੱਖਦੇ, ਇੰਨੀ ਗੱਲ ਕਰ ਸਕਦੇ ਆ, ਹੋ ਜਾਓ ਇਕੱਠੇ, ਤੁਸੀਂ ਡੇਗ ਵੀ ਤਾਂ ਸਕਦੇ ਆ। ਜ਼ਰੂਰੀ ਥੋੜ੍ਹੀ ਨਾ ਕਿੱਥੇ ਪੰਜਾਬ ਦੇ ਕੋਂਸਟੀਟਿਊਸ਼ਨ 'ਚ ਇਹ ਵੀ ਲਿਖਿਆ ਹੋਇਆ ਕਿ ਜੇ ਸਰਕਾਰ ਬਣਾਉਂਦੇ ਆ ਲੋਕ ਆਮ ਵੋਟ ਪਾ ਕੇ ਬਣਾ ਲੈਂਦੇ ਆ ਤਾਂ ਉਹ ਡੇਗ ਵੀ ਸਕਦੇ ਆ, ਠੀਕ ਆ, ਜਿਹੜੀ ਮਸਲਿਆਂ 'ਤੇ ਸਹੀ ਖੜ੍ਹੀ ਨਾ ਹੋਵੇ, ਮੁੱਦਿਆਂ 'ਤੇ, ਜਿਹੜੀ ਆਪਦੇ ਹੋਰ ਵਾਅਦੇ ਕਰਕੇ ਆਈ ਹੋ। ਤੁਸੀਂ ਤਾਂ ਯਾਰ ਇੰਨਾ ਹੀ ਨਹੀਂ ਕਰ ਸਕੇ ਕਿ ਕਮ ਸੇ ਕਮ ਤੁਸੀਂ ਲੋਕ ਇਕੱਠੇ ਹੋ ਕੇ ਜੋ ਇਹ ਮੈਨੀਫੈਸਟੋ ਜਾਰੀ ਕਰਦੇ ਆ, ਉਹਨੂੰ ਤੁਸੀਂ ਕਾਨੂੰਨੀ ਉਹੀ ਕਰਵਾ ਲਓ, ਠੀਕ ਆ, ਉਹ ਪੇਪਰ ਨੂੰ ਰਜਿਸਟਰਡ ਕਰ ਕਾਨੂੰਨੀ ਤੌਰ 'ਤੇ ਕਿ ਜੇ ਜੋ ਇਹਨਾਂ 'ਚ ਸ਼ਰਤਾਂ, ਜੋ ਇਹ ਵਾਅਦੇ ਕਰਕੇ ਆਉਣ ਅਤੇ ਉਹ ਕਾਨੂੰਨ ਵੱਲੋਂ ਉਹ ਲੀਗਲ ਹੋਣ, ਮਤਲਬ ਉਹ ਕੋਈ ਉਹਦਾ ਕੋਈ ਵਜੂਦ ਹੋਵੇ, ਠੀਕ ਆ। ਜਿਹਨੇ ਝੂਠੇ ਵਾਅਦੇ ਕਰੇ ਹੋਣ ਜਾਂ ਜੋ ਆਪਦੇ ਵਾਅਦਿਆਂ 'ਤੇ ਸਹੀ ਨਾ ਉਤਰਨ, ਉਹਨਾਂ ਨੂੰ ਉਸੇ ਟਾਈਮ ਬਰਖਾਸਤ ਕੀਤਾ ਜਾਵੇ ਜਾਂ ਸਸਪੈਂਡ ਕੀਤਾ ਜਾਵੇ। ਇੰਨਾ ਹੀ ਕਰਾ ਲਓ ਯਾਰ, ਜੇ ਇੰਨਾ ਹੀ ਕਰਾ ਲਓਗੇ ਨਾ ਤਾਂ ਕਮ ਸੇ ਕਮ ਕੋਈ ਤੁਹਾਡੇ ਮਸਲੇ ਹੱਲ ਹੋ ਜਾਣਗੇ। ਉਹ ਚੱਲ ਮੈਂ ਪਰਸੋਂ ਅਸੀਂ ਚੌਥ ਗਏ ਹਾਂ, ਕੋਈ ਐਡਾ ਖਾਸ ਇਕੱਠ ਨਹੀਂ ਸੀਗਾ ਅਤੇ ਮੇਰਾ ਤਾਂ ਜਦੋਂ ਚੱਲ ਗੇੜਾ ਲੱਗਦਾ ਸੀ ਜਾ ਹੀ ਆਉਂਦੇ ਹਾਂ ਹੈ ਨਾ, ਹੋਰ ਵੀ ਚੀਜ਼ਾਂ ਦੇਖਣੀਆਂ ਪੈਂਦੀਆਂ ਥੋੜ੍ਹਾ ਜਿਹਾ। ਅਤੇ ਬਾਕੀ ਹੋਵੋ ਇਕੱਠੇ, ਚੰਗੇ ਸਹੀ ਰਹਿ ਜਾਓਗੇ, ਠੀਕ ਆ। ਐਂ ਇਕੱਲਿਆਂ ਇਕੱਲਿਆਂ ਜਾਂ ਆਪਣੇ ਆਪ ਨੂੰ ਸਮਝਿਆ ਵੀ ਅਸੀਂ ਵੱਡੇ ਲੀਡਰ ਹਾਂ ਜਾਂ ਕੁਛ, ਐਂ ਕੁਛ ਨਹੀਂ ਬਣਦਾ, ਠੀਕ ਆ। ਉੱਥੇ ਹੁਣ ਬੈਠੇ ਉਹ ਹੋਕਾ ਦੇ ਰਹੇ ਆ ਯਾਰ, ਉਹ ਮੈਂ ਲੱਖੇ ਦੀ ਧੰਨ ਮੰਨਦਾ। ਉਹ ਮੁੰਡਾ ਮੈਂ ਕਹਿੰਦਾ ਕਿਤੇ ਹੋਵੇ ਅਗਲਾ ਭੱਜਾ ਆਉਂਦਾ ਹੈ ਨਾ, ਪਤਾ ਨਹੀਂ ਉਹਨੇ ਕੀ ਲੈ ਲੈਣਾ ਯਾਰ, ਉਹਦੀ ਇਕੱਲੇ ਦੀ ਜ਼ਿਆਦਾ ਜ਼ਮੀਨ ਆ ਜਾਂ ਕੁਛ ਹੋਰ ਆ, ਠੀਕ ਆ, ਉਹਨੂੰ ਇਕੱਲੇ ਨੂੰ ਲਾਹਾ ਮਿਲ ਜਾਣਾ ਯਾਰ। ਪਤਾ ਨਹੀਂ ਕਿੱਥੇ ਗੁਆਚੇ, ਕਿੱਥੇ ਕਿਹੜੇ ਚੱਕਰਾਂ 'ਚ ਉਲਝ ਗਏ ਹੈ ਨਾ, ਸਮਝ ਹੀ ਨਹੀਂ ਆਉਣ ਰਹੀ। ਪੰਥਕ ਪਾਰਟੀ ਕਹਾਉਂਦੀ ਸੀ ਅਕਾਲੀ ਦਲ, ਠੀਕ ਆ, ਇਹਨਾਂ ਨੇ ਅਟੈਕ ਕਰਵਾਇਆ ਜਦੋਂ 84 ਵੇਲੇ, ਕਹਿ ਕੇ ਸ਼ੈ ਸੀ ਬਾਦਲਾਂ ਦੀ ਪੂਰੀ, ਕਾਂਗਰਸ ਦਾ ਸਾਥ ਦਿੱਤਾ, ਸਭ ਰਲੇ ਮਿਲੇ, ਸਭ ਸਾਲੇ ਇੱਕੋ ਥਾਲੀ ਦੇ ਚੱਟੇ ਵੱਟੇ ਆ ਇਹ, ਠੀਕ ਆ। ਮੈਂ ਪਰਸੋਂ ਵੀਡੀਓ ਮੈਨੂੰ ਕਿਸੇ ਨੇ ਭੇਜੀ ਅਤੇ ਬਾਜਵਾ, ਪ੍ਰਤਾਪ ਸਿੰਘ ਬਾਜਵਾ ਅਤੇ ਵੜਿੰਗ ਵੜੁੰਗ ਹੋਣੀ ਅਤੇ ਉੱਧਰੋਂ ਮਜੀਠੀਆ ਹੋਣੀ ਇੱਕੋ ਰੈਸਟੋਰੈਂਟ 'ਚੋਂ ਤੁਰੇ ਆਉਣ ਡੇ ਬਾਹਰ ਹੈ ਨਾ ਰੂਮ 'ਚੋਂ। ਅਤੇ ਕਿਸੇ ਨੇ ਵੀਡੀਓ ਪਾਈ, ਕਹਿੰਦਾ ਦੇਖ ਲਾ ਵੀ ਇਹ ਤਾਂ ਐਂ ਇਕੱਠੇ ਹੋ ਜਾਂਦੇ ਆ ਜਦੋਂ ਆਪਣੀ 'ਤੇ ਮਾੜੀ ਇਹਨਾਂ 'ਤੇ ਆਉਣ ਪਵੇ ਮਾੜੀ। ਅਤੇ ਵਾਕਈ ਹੈ ਵੀ ਇਹੀ ਚੀਜ਼ ਆ ਬਈ। ਉਹ ਤਾਂ ਮੈਂ ਕਹਿੰਦਾ ਤੁਹਾਨੂੰ ਦੱਸ ਹੀ ਨਹੀਂ ਸਕਦੇ ਕਿੱਥੋਂ ਤੱਕ ਤੁਹਾਨੂੰ ਪਾੜ ਕੇ ਆਪਸ 'ਚ ਅਤੇ ਕਿੱਥੋਂ ਤੱਕ ਗੇਮਾਂ ਖੇਡ ਗਏ ਤੁਹਾਡੇ ਨਾਲ। ਸਾਰੀ ਉਮਰ ਨਹੀਂ ਅਕਲ ਆ ਸਕਦੀ ਤੁਹਾਨੂੰ, ਤੁਸੀਂ ਸਮਝ ਹੀ ਨਹੀਂ ਸਕਦੇ ਯਾਰ ਉਹ ਚੀਜ਼ਾਂ ਨੂੰ, ਠੀਕ ਆ। ਜੇ ਉਹ ਚੀਜ਼ਾਂ ਸਮਝੀਆਂ ਹੁੰਦੀਆਂ ਤਾਂ ਕਿਤੇ ਕੀ ਏਕਾ ਕੀ ਨਹੀਂ ਸੀ ਪੰਜਾਬੀਆਂ 'ਚ, ਕੀ ਨਹੀਂ ਕਰ ਸਕਦੇ ਕਿਸੇ ਟਾਈਮ 'ਚ ਮਹਾਰਾਜਾ ਰਣਜੀਤ ਸਿੰਘ। ਤੁਹਾਨੂੰ ਛੋਟੀ ਜਿਹੀ ਗੱਲ ਦੱਸਦਾ, ਮਹਾਰਾਜਾ ਰਣਜੀਤ ਸਿੰਘ, ਠੀਕ ਆ, ਕੀ ਮਿਸਲਾਂ, ਕਿੰਨੀਆਂ ਮਿਸਲਾਂ ਸੀ ਪੰਜਾਬ 'ਚ। ਜਿਵੇਂ ਅੱਜ ਦੇ ਲੀਡਰ ਆ, ਕਿਸਾਨੀ ਲੀਡਰ ਹੋ ਗਏ, ਵੱਖ ਵੱਖ ਬੀਨ ਵਜਾਉਂਦੇ, ਐਂ ਹੀ ਪਹਿਲਾਂ ਪਹਿਲਾਂ ਵੀ ਇਹੀ ਹਾਲ ਸੀ ਪੰਜਾਬ 'ਚ, ਠੀਕ ਆ। ਪਰ ਉਹ ਮਹਾਰਾਜਾ ਰਣਜੀਤ ਸਿੰਘ ਇੱਕ ਇਹੋ ਜਿਹਾ ਦੂਰਅੰਦੇਸ਼ੀ ਰਾਜਾ ਸੀਗਾ, ਰਾਜਾ ਕਹਿ ਲਓ, ਲੀਡਰ ਕਹਿ ਲਓ, ਡਿਪਲੋਮੈਟ ਕਹਿ ਲਓ, ਜੋ ਮਰਜ਼ੀ ਕਹਿ ਲਓ ਉਹਨੂੰ, ਜੋ ਮਰਜ਼ੀ ਨਾਂ ਦੇ ਲਓ, ਪਰਪੱਕ ਸੀ ਹਰੇਕ ਬੰਨੇ। ਉਹਨੇ ਇਕੱਠੇ ਕਰੇ, ਕਈ ਮਿਸਲਾਂ ਇਕੱਠੀਆਂ ਕਰੀਆਂ, ਠੀਕ ਆ। ਉਹ ਮਿਸਲਾਂ ਜਿਹੜੀਆਂ ਮੈਂ ਕਹਿੰਦਾ ਵੈਰ ਚੱਲਦਾ ਹੀ ਹਰੇਕ ਮਿਸਲਾਂ 'ਚ ਆਪਸ 'ਚ ਬਹੁਤ ਰੰਜਿਸ਼ਬਾਜ਼ੀਆਂ ਸੀ, ਲੜਦੇ ਸੀ ਇੱਕ ਦੂਜੇ ਨਾਲ, ਬੰਦੇ ਤੱਕ ਕਤਲ ਹੁੰਦੇ ਸੀ। ਪਰ ਦੇਖ ਲਾ ਜਦੋਂ ਉਹਨੂੰ ਦੇਖਿਆ ਵੀ ਮੈਂ ਸਿੱਕਾ ਆਪਦਾ ਕਾਇਮ ਕਰਨਾ, ਇੱਕ ਰਾਜ ਕਾਇਮ ਕਰਨਾ ਨਾ, ਕੁਝ ਬਣਾ ਕੇ ਦਿਖਾਉਣਾ, ਅਤੇ ਉਹਨੇ ਇਕੱਠੀਆਂ ਵੀ ਕਰ ਲਈਆਂ ਸੀ ਸਭ ਮਿਸਲਾਂ, ਅਤੇ ਉਹੀ ਮਿਸਲਾਂ ਨੇ ਸਾਥ ਦਿੱਤਾ ਅਤੇ ਕਿਸੇ ਟਾਈਮਾਂ 'ਚ ਸਿੱਕੇ ਤੱਕ ਚਲਾ ਗਏ ਯਾਰ, ਰਾਜ ਤੱਕ ਕਰ ਗਏ ਹੈ ਨਾ। ਅਤੇ ਉਹ ਇੱਕ ਐਗਜੈਂਪਲ ਵੀ ਸੈੱਟ ਕਰ ਗਏ ਕਿ ਐਵੇਂ ਦਾ ਖਾਲਸਾ ਰਾਜ ਆਹ ਚੀਜ਼ ਆ, ਠੀਕ ਆ। ਜਿਹਨੂੰ ਅੱਜ ਕੱਲ੍ਹ ਮੈਂ ਕਹਿੰਦਾ ਦੁਨੀਆ 'ਚ ਕੋਈ ਇਹੋ ਜਿਹਾ ਲੀਡਰ ਨਹੀਂ ਹੋਣਾ, ਕੋਈ ਇਹੋ ਜਿਹਾ ਰਾਜਾ ਨਹੀਂ ਹੋਣਾ ਜਿਹਨੂੰ ਇੰਨੇ ਸਤਿਕਾਰ ਨਾਲ ਬੁਲਾਇਆ ਜਾਂਦਾ ਹੋਵੇ। ਇਕੱਲਾ ਮਹਾਰਾਜਾ ਰਣਜੀਤ ਸਿੰਘ ਦਾ ਨਾਮ ਹੀ ਆਉਂਦਾ, ਠੀਕ ਆ। ਅਤੇ ਉਹ ਉਹਨਾਂ 'ਚੋਂ ਯਾਰ ਤੁਸੀਂ ਤਾਂ ਮਤਲਬ ਰਾਹ ਆਪਾਂ ਕੋਈ ਵੱਖ ਲੱਭਣਾ ਨਹੀਂ ਆ, ਆਪਾਂ ਉਹਨਾਂ ਚੀਜ਼ਾਂ 'ਤੇ ਤੁਰ ਪਈਏ ਜੋ ਆਪਣੇ ਦੱਸ ਕੇ ਗਏ ਆ ਸਿਆਣੇ, ਹੈ ਨਾ, ਜੋ ਲਕੀਰਾਂ ਖਿੱਚ ਕੇ ਗਏ ਆ। ਸੋ ਹੋ ਜਾਣਗੇ ਇਕੱਠੇ ਤਾਂ ਇਕੱਠੇ ਹੋ ਜਾਓਗੇ ਤਾਂ ਚੰਗੇ ਰਹੋਗੇ ਭਰਾਵੋ, ਨਹੀਂ ਫਿਰ ਜੋ ਚੱਲ ਹੀ ਰਿਹਾ, ਠੀਕ ਆ, ਜੋ ਮਸਲਾ ਬਣ ਰਿਹਾ, ਐਂ ਪਾੜਾ ਪਾਈ ਰੱਖਣਾ ਉਹਨਾਂ ਨੇ, ਜਾਂ ਜਾਤਾਂ ਦੇ ਤੌਰ 'ਤੇ ਵੰਡੇ ਹੋਏ ਆ, ਜਾਂ ਫਿਰ ਮਾਤੀ ਉੱਥੋਂ ਤੱਕ ਆਪਣੀ ਮਤਲਬ ਮਾਨਸਿਕਤਾ ਹੀ ਇਸ ਹੱਦ ਤੱਕ ਰੱਖਤੀ ਕਿ ਆਪਾਂ ਇਹ ਤੋਂ ਵੱਧ ਸੋਚੀਏ ਨਾ, ਹੈ ਨਾ, ਆਮ ਮਸਲਿਆਂ ਤੋਂ ਆਮ ਹੀ ਜ਼ਿੰਦਗੀ 'ਚ ਉਲਝੇ ਰਹੀਏ। ਉਹਨਾਂ ਨੇ ਉਲਝਾ ਹੀ ਇਸ ਹਿਸਾਬ ਨਾਲ ਰੱਖਿਆ, ਠੀਕ ਆ। ਹਜੇ ਤੁਸੀਂ ਯਾਰ, ਤੁਸੀਂ ਤਾਂ ਇੱਕ ਸਟੇਟ ਦੀ ਸਰਕਾਰ ਦੇ ਸਾਹਮਣੇ, ਆਪਣੇ ਪੰਜਾਬ ਸੂਬੇ ਦੀ ਸਰਕਾਰ ਦੇ ਸਾਹਮਣੇ ਨਹੀਂ ਗਲਤ, ਉਹਦੀਆਂ ਗਲਤ ਨੀਤੀਆਂ ਦੇ ਸਾਹਮਣੇ ਨਹੀਂ ਖੜ੍ਹ ਸਕਦੇ, ਤਾਂ ਤੁਸੀਂ ਉਹ ਸੈਂਟਰ ਤੱਕ ਤਾਂ ਕਿੱਥੋਂ ਕੀ ਜਿੱਤ ਕਰ ਲਓਗੇ ਯਾਰ, ਠੀਕ ਆ। ਸਮਝਣਾ ਚਾਹੀਦਾ ਬਾਈ, ਪਾਵਰ ਬਹੁਤ ਲੋਕਾਂ 'ਚ ਬਹੁਤ ਵੱਡੀ ਪਾਵਰ ਆ, ਜੇ ਕਿਤੇ ਇਹ ਸ਼ੁੱਧ ਦਿਖਾਉਣ 'ਤੇ ਆ ਜਾਣ, ਠੀਕ ਆ। ਜਿਨ੍ਹਾਂ ਦੀ ਇੱਕ ਇੱਕ ਵੋਟ ਨਾਲ ਜੇ ਇਹ ਲੀਡਰ ਬਣ ਜਾਂਦੇ ਤਾਂ ਦੂਜੇ ਦਿਨ ਮੁੱਦਾ ਵੀ ਮਾਰ ਸਕਦੇ ਉਹਨਾਂ ਨੂੰ, ਲਾਹ ਵੀ ਸਕਦੇ ਆ। ਉਹ ਜਨਤਾ ਡੈਮੋਕ੍ਰੇਸੀ ਉਹ ਚੀਜ਼ ਆ, ਪਰ ਉਹ ਤੁਹਾਨੂੰ ਹੀ ਲੁੱਟ ਲੁੱਟ ਕੇ ਖਾ ਰਹੇ ਆ, ਤੁਹਾਨੂੰ ਹੀ ਖਤਮ ਕਰ ਰਹੇ ਆ, ਤੁਹਾਡਾ ਹੀ ਸਾਰਾ ਕੁਝ ਨੁਕਸਾਨ ਕਰ ਰਹੇ ਆ। ਪਾਣੀ ਮੈਂ ਕਹਿੰਦਾ ਕੋਈ ਜ਼ਿਲ੍ਹੇ ਦਾ, ਕਿਸੇ ਵੀ ਜ਼ਿਲ੍ਹੇ ਦਾ ਕੋਈ ਇਹੋ ਜਿਹਾ ਏਰੀਆ ਨਹੀਂ ਹੋਣਾ ਜਿੱਥੇ ਘਰਾਂ ਦੀਆਂ ਬੋਰ ਚਲਾਓ ਤੁਸੀਂ, ਪਹਿਲੇ 2 ਮਿੰਟ ਪਾਣੀ ਨੂੰ ਧਿਆਨ ਨਾਲ ਦੇਖਿਓ, ਤੁਹਾਡੀਆਂ ਅੱਖਾਂ ਦੱਸਣਗੀਆਂ ਯੂਰੇਨੀਅਮ ਕੀ ਪਾਣੀ ਦਾ ਕਲਰ ਦੇਖਿਓ ਤੁਸੀਂ, ਉਹ ਕਿਸੇ ਵੀ ਜਾ ਕੇ ਲੈਬ 'ਚ ਟੈਸਟ ਕਰਵਾ ਲਿਓ, ਠੀਕ ਆ। ਕਿੰਨੇ ਬਹੁਤ ਲੈਬਾਂ ਇਹੋ ਜਿਹੀਆਂ ਜਿਹੜੀਆਂ ਫਰੀ 'ਚ ਵੀ ਕਰ ਦਿੰਦੀਆਂ ਨਾ, ਜੋ ਸਰਕਾਰੀ ਲੈਬਾਂ ਬਣੀਆਂ ਹੋਈਆਂ, ਜਾਓ ਟੈਸਟ ਕਰਵਾਓ, ਤੁਹਾਨੂੰ ਆਪ ਦੱਸ ਦੇਣਗੇ ਉਹ ਕਿ ਇਹ 'ਚ ਕੀ ਆ ਰਿਹਾ ਜਾਂ ਤੁਸੀਂ ਕੀ ਪੀ ਰਹੇ ਆ। ਜ਼ਿਆਦਾ ਦੂਰ ਜਾਣ ਦੀ ਲੋੜ ਹੀ ਨਹੀਂ ਆ। ਸਮਝੋ, ਸਮਝੋ ਬਈ ਸਮਝੋ। ਉਹ ਉਹਨਾਂ ਨੇ ਕਿਹੜਾ ਜ਼ਿਆਦਾ ਲੈ ਲੈਣਾ ਲੱਖੇ ਹੁਣਾਂ ਨੇ, ਜਾਂ ਅਮਿਤੋਜ ਮਾਨ ਹੋ ਗਿਆ ਜਿਹੜਾ ਡਾਇਰੈਕਟਰ ਰਿਹਾ, ਬੱਬੂ ਮਾਨ ਹੋ ਗਿਆ, ਉਹਨਾਂ ਨੇ ਕਿਹੜਾ ਜ਼ਿਆਦਾ ਯਾਰ ਮੰਡਾਲ। ਮੈਨੂੰ ਤਾਂ ਇਹ ਚੀਜ਼ 'ਤੇ ਹੈਰਾਨੀ ਆਉਂਦੀ ਹੈ ਕਿ ਕਮ ਸੇ ਕਮ ਕਿਸਾਨੀ ਲੀਡਰਾਂ ਨੂੰ ਤਾਂ ਸ਼ਰਮ ਚਾਹੀਦੀ ਆ ਨਾ, ਕਿ ਉਹ ਉਹਨਾਂ ਨੇ ਮਸਲੇ ਹੀ ਵੰਡ ਲਏ ਆ ਕਿ ਸਾਡਾ ਮਸਲਾ ਸਿਰਫ ਆਹੀ ਆ, ਅਸੀਂ ਇਸ ਨਾਮ 'ਤੇ ਫੰਡ ਖਾਂਦੇ ਹਾਂ ਅਤੇ ਸਾਡਾ ਤੂੰ ਉਹ ਯਾਰ ਤੁਸੀਂ ਦੱਸੋ ਤਾਂ ਸਹੀ, ਤੁਹਾਨੂੰ ਪੈਸੇ ਦੀ ਪ੍ਰੋਬਲਮ ਆ, ਕਿਸ ਚੀਜ਼ ਦੀ ਪ੍ਰੋਬਲਮ ਆ, ਲੋਕ ਆਪੇ ਦੇ ਦੇਣਗੇ ਯਾਰ। ਤੁਸੀਂ ਤੁਰੋ ਤਾਂ ਸਹੀ, ਕੋਈ ਕਿਸੇ ਤਰੀਕੇ ਨਾਲ ਕੋਈ ਯਾਰ ਸ਼ਰਮ ਥੋੜ੍ਹੀ ਬਹੁਤੀ ਦੇਖ ਲਓ। ਮੈਨੂੰ ਕਹਿਣਾ ਸੀ ਉਹੀ ਗੱਲ ਆ ਜਾਂਦੀ ਫਿਰ ਦੁਬਾਰਾ ਕਿ ਇਹ ਸਲਾਹਾਂ ਦਿੰਦੇ ਵੀ ਚੰਗੇ ਨਹੀਂ ਲੱਗਦੇ। ਤੁਸੀਂ ਸਿਆਣੀ ਬਿਆਣੀ ਉਮਰ ਦੇ ਸਾਰੇ ਬਜ਼ੁਰਗ ਹੋ ਯਾਰ, ਤੁਸੀਂ ਇਹਨਾਂ ਨੂੰ ਕਮਾਂਡ ਕਰ ਰਹੇ ਹੋ ਯੂਨੀਅਨਾਂ ਦੀ, ਠੀਕ ਆ। ਤੁਹਾਡਾ ਕੇਡਰ ਹੈਗਾ, ਤੁਹਾਡੇ ਨਾਲ ਲੋਕ ਜੁੜੇ ਹੋਏ ਆ, ਕਿ ਤੁਸੀਂ ਕਮ ਸੇ ਕਮ ਲੋਕਾਂ ਨੂੰ ਵੀ ਯਾਰ ਮੈਨੂੰ ਐਂ ਲੱਗਦਾ ਜਿਹੜੇ ਉਹਨਾਂ ਯੂਨੀਅਨਾਂ ਨਾਲ ਲੋਕ ਜੁੜੇ ਹੋਏ ਨਾ ਇੰਨੇ ਇੰਨੇ, ਉਹਨਾਂ ਦਾ ਵੀ ਕਿਸੇ ਦਾ ਨਹੀਂ ਦਿਮਾਗ ਕੰਮ ਕਰਦਾ, ਜਾਂ ਉਹਦਾ ਕਿਸੇ ਦਾ ਵੀ ਜਿਗਰਾ ਨਹੀਂ ਇਹ ਦਿਲ ਰੋਂਦਾ ਹੈਗਾ ਵੀ ਹਾਂ ਵੀ ਆਪਾਂ ਥੋੜ੍ਹੀ ਜਿਹੀ ਆਪਦੇ ਲੀਡਰਾਂ ਨੂੰ ਹੋਝੀ ਮਾਰੀਏ ਹੈ ਨਾ, ਕਿ ਇਹਨਾਂ ਨੂੰ ਸ਼ਰਮ ਆਵੇ ਵੀ ਆਪਾਂ ਤੁਰੀਏ। ਪਤਾ ਨਹੀਂ ਸਾਲੇ ਕੀ ਦੱਸ ਲੈ ਕੀ ਕੀ ਪਤਾ ਨਹੀਂ ਇਹ ਕੀ ਸ਼ਰੀਕਾ ਕਰ ਰਹੇ ਆ ਨਾ, ਸਮਝਣਾ ਚਾਹੀਦਾ ਇਹਨਾਂ ਨੂੰ। ਅਤੇ ਬਸ ਇੰਨੀਆਂ ਗੱਲਾਂ ਕਰਨੀਆਂ ਸੀ ਯਾਰ, ਕੋਈ ਲੰਮੀ ਮੈਂ ਕਹਿੰਦਾ ਯਾਰ ਦੇਖ ਕੇ ਸੋਚ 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 ਕੇ ਆਉਂਦਾ ਕਿ ਬਣ ਕੀ ਰਿਹਾ ਪੰਜਾਬ ਨਾਲ ਜਾਂ ਬਣਾ ਕੀ ਰਹੇ ਆ, ਠੀਕ ਆ। ਨਾਲੇ ਉਹ ਸਟੇਟ ਵਾਲੇ ਉੱਤੇ ਖੜ੍ਹ ਕੇ ਤਮਾਸ਼ਾ ਦੇਖ ਰਹੇ ਆ ਅਤੇ ਨਾਲੇ ਆਮ ਹੀ ਲੋਕ ਆਪਸ 'ਚ ਹੀ ਵੰਡੇ ਹੋਏ ਆ, ਦੇਖ ਲਾ ਆਪਸ 'ਚ ਹੀ ਉਲਝਾ ਰੱਖੇ ਆ, ਠੀਕ ਆ। ਇਹੀ ਜੇ ਕੋਈ ਮਸਲਾ ਸਾਲਾ ਸਰਪੰਚੀਆਂ ਦਾ ਹੁੰਦਾ, ਹੁਣ ਇਹ ਸਰਪੰਚੀਆਂ ਲੰਘ ਕੇ ਗਈਆਂ, ਲੈ ਪਤਾ ਨਹੀਂ ਕਿੱਦਾਂ ਕਿੱਦਾਂ ਇਕੱਠੇ ਹੋ ਜਾਂਦੇ ਲੋਕ, ਏਕਾ ਵੀ ਹੋ ਜਾਂਦਾ, ਪੈਸਾ ਵੀ, ਸਾਰਾ ਕੁਝ ਆ ਜਾਂਦਾ। ਚੱਲ ਮੈਂ ਤਾਂ ਲੀਡਰਾਂ ਨੂੰ, ਕਿਸਾਨੀ ਲੀਡਰਾਂ ਨੂੰ ਕਹਿੰਦਾ ਵੀ ਜੇ ਤੁਸੀਂ ਫੰਡ ਖਾ ਕੇ ਹੀ ਤੁਰਨ ਦੇ ਸ਼ੌਕੀਨ ਹੋ ਤਾਂ ਤੁਸੀਂ ਇਹ ਚੀਜ਼ ਦੀ ਇੱਕ ਮੂੰਹ ਫੁੱਟੋ ਤਾਂ ਸਹੀ ਕਿ ਤੁਹਾਡੇ ਕੋਲ ਪੈਸਾ ਨਹੀਂ ਹੈਗਾ ਅਤੇ ਤੁਸੀਂ ਤਾਂ ਨਹੀਂ ਤੁਰ ਰਹੇ। ਜੇ ਤੁਸੀਂ ਪਾਣੀਆਂ ਦੇ ਮਸਲੇ 'ਤੇ ਤੁਰਨਾ ਤਾਂ ਉਹਦਾ ਇੱਕ ਟਰੱਸਟ ਬਣਾ ਕੇ ਉਹੀ ਆਪਦਾ ਅਕਾਊਂਟ ਨੰਬਰ ਇਸ਼ੂ ਕਰ ਦਿਉ, ਲੋਕ ਮੈਂ ਕਹਿੰਦਾ ਤੁਹਾਨੂੰ ਬੇਇੰਤਹਾ ਪੈਸਾ ਦੇ ਦੇਣਗੇ, ਠੀਕ ਆ। ਤੁਰੋ ਤਾਂ ਸਹੀ। ਜੇ ਤੁਸੀਂ ਮਤਲਬ ਸਮਝ ਰਹੇ ਹੋ ਨਾ ਕਿ ਮੈਂ ਕੀ ਕਹਿਣਾ ਚਾਹੁੰਦਾ। ਮੈਂ ਇਸੇ ਕਰਕੇ ਵੱਧ ਨਹੀਂ ਬੋਲਦਾ ਕਿ ਤੁਸੀਂ ਫੇਰ ਕਹਿ ਦੋਗੇ ਕਿ ਇਲਜ਼ਾਮ ਲਾਉਂਦੇ ਆ ਲੋਕ। ਮੈਂ ਕੋਈ ਇਲਜ਼ਾਮ ਵਗੈਰਾ ਨਹੀਂ ਲਾ ਰਿਹਾ, ਠੀਕ ਆ। ਮੈਂ ਇੱਕ ਤੁਹਾਡਾ ਉਹ ਸਮੱਸਿਆ ਹੀ ਤੁਹਾਨੂੰ ਪੁੱਛ ਰਿਹਾ ਕਿ ਜੇ ਤੁਹਾਨੂੰ ਪੈਸੇ ਦੀ ਦਿੱਕਤ ਆ, ਤੁਸੀਂ ਤਾਂ ਨਹੀਂ ਤੁਰ ਪਾਉਂਦੇ, ਠੀਕ ਆ। ਅਤੇ ਜਾਂ ਜੋ ਪਹਿਲਾਂ ਫੰਡ ਆਏ ਤੁਹਾਡੇ ਉਹ ਕਿਸਾਨੀ ਉਹਨਾਂ ਧਰਨਿਆਂ 'ਤੇ ਖਤਮ ਹੋ ਗਏ ਆ, ਠੀਕ ਆ, ਜਾਂ ਖਰਚਾ ਆਉਂਦਾ, ਠੀਕ ਆ। ਅਸੀਂ ਵੀ ਮੰਨਦੇ ਹਾਂ ਕਿ ਚੱਲ ਜਦੋਂ ਲੋਕਾਂ ਨੂੰ ਲੈ ਕੇ ਤੁਰੀਦਾ ਖਰਚਾ ਵੀ ਆਉਂਦਾ। ਵੈਸੇ ਮੈਂ ਇੱਕ ਚੀਜ਼ ਦੇਖੀ ਆ ਕਿ ਐਵੇਂ ਦੇ ਮਸਲਿਆਂ 'ਤੇ ਲੋਕ ਜਿਹੜੇ ਆ ਉਹ ਤਾਂ ਆਪ ਮੁਹਾਰੇ ਜਾਣ ਵਾਲੇ ਆ, ਆਪ ਹੀ ਖਰਚਾ ਕਰਨ ਵਾਲੇ ਹੁੰਦੇ ਆ, ਠੀਕ ਆ। ਮੈਨੂੰ ਨਹੀਂ ਲੱਗਦਾ ਵੀ ਉਹ ਸੜਕਾਂ 'ਤੇ ਹੀ ਕੱਟ ਲੈਂਦੇ ਆ, ਉਹ ਕਿਸੇ ਕਿਸਾਨੀ ਲੀਡਰ ਵਾਂਗੂ ਹੋਟਲਾਂ 'ਚ ਨਹੀਂ ਰਾਤਾਂ ਕੱਟਦੇ ਜਾਂ ਰੂਮ ਨਹੀਂ ਰੈਂਟਾਂ 'ਤੇ ਲੈਂਦੇ, ਠੀਕ ਆ। ਉਹ ਜਿੱਥੇ ਸੰਗਤ ਬੈਠਦੀ ਆ ਉੱਥੇ ਹੀ ਉਹ ਗੁਜ਼ਾਰਾ ਕਰ ਲੈਂਦੇ ਆ। ਆਮ ਲੋਕ ਜਿਨ੍ਹਾਂ ਦੀ ਪਾਵਰ ਨਾਲ ਤੁਸੀਂ ਹੱਥ ਨਾਲ ਹੱਥ ਜੁੜ ਕੇ ਪਾਵਰ ਬਣਦੀ ਆ ਅਤੇ ਤੁਸੀਂ ਕਿਸਾਨੀ ਲੀਡਰ ਕਹਾਉਣ ਦੇ ਹੱਕਦਾਰ ਬਣਦੇ ਹੋ ਜਿਸ ਪਾਵਰ ਨਾਲ ਉਹ ਲੋਕ ਕੱਟ ਲੈਂਦੇ ਆ। ਆਹ ਕੀ ਨਹੀਂ ਹੋਇਆ ਯਾਰ ਪਿੱਛੇ ਆ ਦਿੱਲੀ ਦੀਆਂ ਕਿੱਥੇ ਕਿੱਥੇ ਕਿਹੜੇ ਕਿਹੜੇ ਲੀਡਰਾਂ ਨੇ ਕਿਹੜੇ ਕਿਹੜੇ ਹੋਟਲ ਜਾਂ ਰੈਸਟੋਰੈਂਟ, ਕਿਹੜੇ ਕਿਹੜੇ ਰੂਮ ਉਹ ਕੀਤੇ। ਚੱਲ ਉਹ ਵੀ ਕੋਈ ਵੱਡੀ ਗੱਲ ਨਹੀਂ ਹੈ ਨਾ, ਕਰ ਲੈਣ, ਕੋਈ ਦਿੱਕਤ ਵਾਲੀ ਗੱਲ ਨਹੀਂ ਆ ਕਿ ਚੱਲ ਸਾਡੇ ਯੂਨੀਅਨਾਂ ਨੂੰ ਰੀਪ੍ਰਜੈਂਟ ਕਰਦੇ ਆ ਇਹ, ਅਤੇ ਵੀ ਹੋਵੇ ਠਾਠ ਬਾਠ ਹੋਵੇ, ਅਸੀਂ ਖੁਦ ਕਹਿੰਦੇ ਸਾਡੇ ਲੀਡਰਾਂ ਦੀ ਹੋਵੇ, ਪਰ ਯਾਰ ਉਨਾ ਕੁ ਆਪਦਾ ਫਰਜ਼ ਤਾਂ ਅਦਾ ਕਰੋ ਨਾ। ਉਨਾ ਜਿੰਨੇ ਲੋਕ ਜਿਸ ਹਿਸਾਬ ਨਾਲ ਜਿਸ ਮਨਸ਼ਾ ਨਾਲ ਆਪਦੀ ਦਸਵੰਧ ਦੀ ਕਮਾਈ 'ਚੋਂ ਪੈਸਾ ਤੁਹਾਨੂੰ ਦਿੰਦੇ ਆ, ਬਾਹਰੋਂ ਕਿੰਨਾ ਪੈਸਾ ਆਇਆ ਸੀ ਬਾਹਰੋਂ ਦਿੱਲੀ ਧਰਨਿਆਂ ਵੇਲੇ ਹੈ ਨਾ, ਕਿੰਨਾ ਯਾਰ NRIਆਂ ਨੇ ਸਾਥ ਦਿੱਤਾ ਤੁਹਾਡਾ, ਪੰਜਾਬ 'ਚੋਂ ਬਹੁਤ ਪੈਸਾ ਇਕੱਠਾ ਹੋਇਆ। ਜੇ ਉਹ ਦਿੰਦੇ ਆ ਤਾਂ ਕਮ ਸੇ ਕਮ ਉਹਨਾਂ ਦੀਆਂ ਖਵਾਹਿਸ਼ਾਂ 'ਤੇ ਖਰੇ ਉਤਰਨ ਉਤਰਨ ਦੀ ਕੋਸ਼ਿਸ਼ ਤਾਂ ਕਰੋ ਯਾਰ, ਇੰਨਾ ਤਾਂ ਕਰੋ ਨਾ, ਠੀਕ ਹੈ ਨਹੀਂ। ਹੁਣ ਇਹ ਤੋਂ ਵੱਧ ਤੁਹਾਨੂੰ ਦੱਸ ਕੀ ਬੰਦਾ ਹੋਰ ਉਹ ਕਹਿ ਲਏ ਹੈ ਨਾ, ਕਿਵੇਂ ਸਮਝਾ ਦੇ ਪਿਆ। ਗੱਲਾਂ ਗੱਲਾਂ 'ਚ ਤਾਂ ਇਹੀ ਸਮਝਾਉਣਾ ਹੁੰਦਾ, ਇਹ ਤੋਂ ਵੱਧ ਕੇ ਤਾਂ ਫਿਰ ਜੇ ਕਰੜੇ ਸ਼ਬਦਾਂ ਨਾਲ ਤਾਂ ਤੁਹਾਨੂੰ ਪਤਾ ਹੀ ਆ, ਫਿਰ ਤਾਂ ਤੁਸੀਂ ਕਹੋਗੇ ਇਲਜ਼ਾਮ ਲਾਉਣ ਵਾਲਾ ਕੰਮ ਆ ਜਾਂਦਾ। ਜਦ ਕਿ ਅਸੀਂ ਹੁਣ ਵੀ ਇਲਜ਼ਾਮ ਨਹੀਂ ਲਾਉਂਦੇ, ਅਸੀਂ ਸਿਰਫ ਇੱਕ ਰਾਏ, ਇੱਕ ਸਲਾਹਾਂ ਹੀ ਦੇਣੀਆਂ ਚਾਹੁੰਦੇ ਹਾਂ ਕਿ ਉੱਠੋ ਯਾਰ, ਵੀ ਸਮਝੋ ਕੁਛ ਸਮੱਸਿਆਵਾਂ ਦੇ ਹੱਲ ਬਹੁਤ। ਹਜੇ ਤਾਂ ਮੈਂ ਕਹਿੰਦਾ ਤੁਸੀਂ ਤਾਂ ਐਂ ਸੁੱਤੇ ਪਏ ਹੋ ਕਿ ਜਿੱਦਾਂ ਕੋਈ ਕੁਛ ਹੋਇਆ ਹੀ ਨਹੀਂ ਹੁੰਦਾ, ਠੀਕ ਆ, ਐਂ ਸੁੱਤੇ ਪਏ ਹੋ ਤੁਸੀਂ ਐਂ। ਜਿੱਥੇ ਖੜ੍ਹਨਾ ਤੁਹਾਨੂੰ ਮੈਂ ਤਾਂ ਪਹਿਲਾਂ ਹੀ ਕਹਿਣ ਰਿਹਾ, ਕਮ ਸੇ ਕਮ ਜੇ ਲੀਡਰ ਨਹੀਂ ਤੁਰਦੇ, ਜਿਹੜੀਆਂ ਯੂਨੀਅਨਾਂ ਨਾਲ ਲੋਕ ਜੁੜੇ ਹੋਏ ਆ ਨਾ, ਉਹੀ ਉੱਠ ਖੜ੍ਹਨ ਕਮ ਸੇ ਕਮ, ਉਹੀ ਆਪਦੇ ਗੱਲਾਂ ਗੱਲਾਂ 'ਚ ਲੀਡਰਾਂ ਆਪਦਿਆਂ ਨੂੰ ਤਾਅਨੇ ਦੇਣ ਥੋੜ੍ਹੇ ਜਿਹੇ ਕਿ ਉਹਨਾਂ ਨੂੰ ਬੇਸ਼ਰਮੀ ਮਹਿਸੂਸ ਹੋਵੇ ਅਤੇ ਇਹ ਏਕਾ ਕਰ ਲੈਣ ਅਤੇ ਤੁਰ ਪੈਣਾ ਨਾ, ਠੀਕ ਨਹੀਂ। ਇਹ ਮੁੜ ਕੇ ਦੇਖੀ ਤੂੰ, ਆਹ ਲੱਖੇ ਦੀ ਗੱਲ ਸੱਚੀ ਆ, ਸਿਆਣੀ ਗੱਲ ਆ ਬੰਦੇ ਦੀ। ਜਿੱਦਣ ਕਹਿੰਦਾ ਡੱਲੇਵਾਲ ਵਰਗੇ ਨਾਲ ਕੋਈ ਚਾਂਸ ਬਣ ਗਿਆ ਡੱਲੇਵਾਲ ਹੋਣਾ ਨਾਲ, ਅਤੇ ਉੱਦਣ ਹੀ ਦੇਖੀ ਇਹਨਾਂ ਨੇ ਪਤਾ ਨਹੀਂ ਕਿੱਥੋਂ ਫਿਰ ਇਹਨਾਂ ਨੂੰ ਅਕਲ ਵੀ ਆ ਜਾਣੀ, ਸਾਰਾ ਕੁਛ ਆ ਜਾਣਾ, ਭੱਜੇ ਜਾਣਗੇ ਫਿਰ ਹੈ ਨਾ, ਵੀ ਸਾਡਾ ਲੀਡਰ ਸੱਚਾ ਸੀ, ਯੇ ਸੀ ਵੋ ਸੀ। ਬਸ ਉਹੀ ਜੋ ਲਾ ਲਾ ਵੀ ਦੂਜੇ ਲੀਡਰਾਂ ਨੂੰ ਦੇਖ ਦੇਖ ਕੇ ਇਹਨਾਂ 'ਚ ਵੀ ਉਹ ਗੁਣ ਆ ਗਏ ਆ ਵੀ ਅਸੀਂ ਉਹ ਮਤਲਬ ਸਲਿਊਸ਼ਨ ਦਾ ਹੱਲ ਕਰਨ ਤਾਂ ਜਾਣਾ ਨਹੀਂ, ਪ੍ਰੋਬਲਮ ਦਾ ਹੱਲ ਕਰਨ ਨਹੀਂ ਜਾਣਾ, ਪਰ ਹਾਂ ਜਿਵੇਂ ਲਾ ਲਾ ਵੀ ਜੋ ਬਿਆਨਬਾਜ਼ੀ ਉਹ ਕਰਦੇ ਆ ਨਾ, ਵੀ ਗੱਲਾਂ ਗੱਲਾਂ 'ਚ ਬਣ ਜਾਣਾ। ਮੁੱਕਦੀ ਗੱਲ ਉਦੋਂ ਦੇਖੀ ਇਹ ਸ਼ਰਧਾਂਜਲੀਆਂ ਦੇਣ ਵੀ ਆਉਣਗੇ, ਸਾਰਾ ਕੁਝ ਕਰਨਗੇ ਯਾਰ, ਇਹੀ ਤੁਹਾਡੇ ਸਾਹਮਣੇ ਹੋਊਗਾ, ਦੇਖੀ ਸ਼ਰੇਆਮ ਹੋਊਗਾ ਨਾਲੇ। ਅਤੇ ਹੁਣ ਦੇਖੀ ਹੁਣ ਕੋਈ ਕਈਆਂ ਨੇ ਉਹਨਾਂ ਨੇ, ਮੈਂ ਕਹਿੰਦਾ ਉਹ ਅਮਿਤੋਜ ਮਾਨ ਯਾਰ ਕੀ ਕੀ ਨਹੀਂ ਹੈਗਾ ਉਹਦੇ ਕੋਲ। ਚੰਗਾ ਜ਼ਿਮੀਂਦਾਰਾਂ ਦਾ ਉਹ ਸਹੀ ਆਪਦਾ ਗੁਜ਼ਾਰਾ ਕਰ ਸਕਦਾ, ਐਡੀ ਕੋਈ ਮਾੜੀ ਉਹਨੂੰ ਉਹ ਨਹੀਂ ਆ, ਠੀਕ ਆ। ਜੱਟਾਂ ਜ਼ਿਮੀਂਦਾਰਾਂ ਦਾ ਮੁੰਡਾ, ਬਾਬੂ ਸਿੰਘ ਮਾਨ ਦਾ ਮੁੰਡਾ ਉਹ ਬਾਬੂ ਸਿੰਘ ਮਾਨ ਜਿਹੜਾ ਪੂਰੀ punjabi music ਇੰਡਸਟਰੀ ਜਿਹਦੀ ਉਹਦੇ ਨਾਂ 'ਤੇ ਖੜ੍ਹੀ ਆ, ਠੀਕ ਆ, ਜਿੰਨੇ ਉਹਦੇ ਗਾਣੇ ਆ ਗਏ ਆ, ਉਹ ਉਹਦਾ ਮੁੰਡਾ ਅਤੇ ਖੁਦ ਉਹ ਡਾਇਰੈਕਟਰ ਆ, ਹਵਾਏਂ ਵਰਗੀਆਂ ਫਿਲਮਾਂ ਦੇਣ ਵਾਲਾ, 84 84 ਦੇ ਉੱਤੇ ਬਣੀਆਂ ਫਿਲਮਾਂ ਦੇਣ ਵਾਲਾ, ਬੈਨ ਹੋਈਆਂ, ਠੀਕ ਆ, ਪੂਰੀ ਕਮਾਈ ਦੀ ਕਮਾਈ ਲਾ ਤੀ ਉਹਨਾਂ ਨੇ ਆਪਦੀ ਫਿਲਮਾਂ 'ਤੇ। ਅਤੇ ਚੱਲ ਫਿਰ ਵੀ ਉਹ ਸਾਰਾ ਕੁਝ ਹੈਗਾ ਉਹਨਾਂ ਕੋਲ, ਐਡੀ ਮਾੜੇ ਉਹ ਮੁੰਡੇ ਨਹੀਂ ਹੈਗੇ, ਫਿਰ ਵੀ ਉਹ ਕਲਪ ਰਹੇ ਆ, ਫਿਰ ਵੀ ਉਹ ਬੋਲ ਰਹੇ ਆ। ਉਹਨਾਂ ਨੇ ਕੁਛ ਜ਼ਿਆਦਾ ਵੰਡਾ ਲੈਣਾ ਯਾਰ ਪੰਜਾਬ 'ਚੋਂ, ਠੀਕ ਆ। ਇੰਨਾ ਨਹੀਂ ਜੇ ਉਹ ਤੁਹਾਨੂੰ ਮੈਂ ਕਹਿੰਦਾ ਲੋਕ ਇਕੱਠੇ ਤਾਂ ਹੋਣ, ਠੀਕ ਆ, ਲੋਕ ਇਕੱਠੇ ਹੋਣ, ਜੇ ਉਹ ਦਿੱਲੀ ਨਹੀਂ ਜਾਣ ਦਿੰਦੇ ਤਾਂ ਬੰਦ ਹੀ ਕਰ ਦੇਣ, ਬਲੋਕ ਹੀ ਕਰ ਦੇਣ ਪੰਜਾਬ ਨੂੰ। ਜਦੋਂ ਪੰਜਾਬ ਨੂੰ ਉਹ ਤੋੜਨਾ ਹੀ ਚਾਹੁੰਦੇ ਆ ਤਾਂ ਪੰਜਾਬ ਦੇ ਬਾਰਡਰ ਹੀ ਸੀਲ ਕਰ ਦਿਉ ਕਿ ਨਾ ਉੱਧਰੋਂ ਕੋਈ ਆ ਸਕੇ ਅਤੇ ਨਾ ਇੱਧਰੋਂ ਕੋਈ ਜਾ ਸਕੇ, ਠੀਕ ਆ।
ਕਰ ਲਓ, ਹੋਣ ਤਾਂ ਸਹੀ ਇਕੱਠੇ। ਆ ਜਿਹੜੇ ਆ ਭਗਵੰਤ ਮਾਨ ਹੋਣੀ ਜਾਂਦੇ ਆ ਜਾਂ ਹੋਰ ਜਾਂਦੇ ਆ ਲੀਡਰ ਇਕੱਠੇ ਹੋ ਕੇ। ਯਾਰ ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਆਲਰੇਡੀ ਮੈਂ ਪਹਿਲਾਂ ਇੱਕ ਵੀਡੀਓ ਪਾਈ ਸੀ ਭਗਵੰਤ ਮਾਨ ਦੇ ਨਾਮ ਦੀ ਵੀ, ਅਤੇ ਉਹ ਮੈਂਸ਼ਨ ਕਰਕੇ ਪਾਈ ਸੀਗੀ, ਅਤੇ ਉਹ ਮੇਰਾ ਯਾਰ ਚੈਨਲ ਨੂੰ ਇਹਨਾਂ ਨੇ ਤੁਰੰਤ ਉਸੇ ਟਾਈਮ ਹੀ ਚੈਨਲ ਬਲੋਕ ਕਰਤਾ। ਅਤੇ ਮੈਨੂੰ ਉਹ ਨਾਲ ਦੀ ਨਾਲ ਨੋਟੀਫਿਕੇਸ਼ਨ ਆ ਗਈ ਵੀ ਤੁਹਾਡੇ ਕੋਈ ਉਹ ਖੋਲ੍ਹਣ ਦੀ ਕੋਸ਼ਿਸ਼ ਕਰ ਰਿਹਾ, ਠੀਕ ਆ। ਔਰ ਜਦ ਕਿ ਮੈਂ ਖੁਦ VPN use ਕਰਨ ਡਿਆ ਅਤੇ ਸਿਕਿਉਰਿਟੀ ਪੱਖੋਂ ਮੈਂ ਕੋਈ ਕਮੀ ਨਹੀਂ ਛੱਡੀ ਹੋਈ ਆਪਦੇ ਚੈਨਲ 'ਚ, ਆਪਦੇ ਮਤਲਬ ਉਹਨੂੰ ਪੂਰੀ ਐਨ ਸਿਕਿਓਰ ਪਾਸਵਰਡ ਤੱਕ ਲਾ ਕੇ ਸਾਰਾ ਕੁਝ ਸੇਵ ਕਰਿਆ ਹੋਇਆ। ਪਰ ਫਿਰ ਵੀ ਯਾਰ ਉਹ ਪਤਾ ਨਹੀਂ, ਉਹ ਪਤਾ ਹੀ ਆ ਜੋ ਕੁਝ ਚੱਲਦਾ ਹੈ ਨਾ, ਜੋ ਐਥੀਕਲ ਹੈਕਿੰਗ ਵਾਲੇ ਬੈਠੇ ਹੁੰਦੇ ਜਾਂ ਇਸ IT ਸੈੱਲਾਂ ਵਾਲਿਆਂ ਕੋਲ ਜੋ ਸਾਰਾ ਕੁਝ ਹੈਗਾ ਇਹਨਾਂ ਕੋਲ। ਅਤੇ ਜਿਵੇਂ ਇਹਨਾਂ ਨੇ ਹੈਕ ਕਰਦੇ ਆ ਪੇਜਾਂ, ਬੈਨ ਕਰਦੇ ਆ ਨਾ ਰਿਪੋਰਟਾਂ ਮਾਰ ਮਾਰ ਕੇ। ਅਤੇ ਉਹ ਮੇਰਾ ਯਾਰ ਅੱਜ ਇਹ ਮੈਂ ਨਿਊ ਨਵਾਂ ਪੇਜ ਬਣਾਇਆ ਸੀ, ਇਹ ਪੇਜ 'ਤੇ ਵੀ ਦੇਖ ਲਓ ਤੁਸੀਂ, ਉਹ ਅੱਜ ਹੀ ਮੈਂ ਜਦੋਂ ਉਸ ਚੀਜ਼ ਦਾ ਨਾਂ ਲੈ ਕੇ ਹੈ ਨਾ ਕੋਈ ਪਾ ਦਿੰਦਾ, ਮੈਂਸ਼ਨ ਕਰ ਦਿੰਦਾ, ਉਦੋਂ ਹੀ ਮੈਨੂੰ ਇਹ ਸਮੱਸਿਆ ਦਾ ਨਾਲ ਕਰਨਾ ਪੈਂਦਾ ਹੈ ਨਾ, ਉਦੋਂ ਹੀ ਇਹ ਦਿੱਕਤ ਆ ਜਾਂਦੀ ਆ। ਅਤੇ ਫਿਰ ਫੋਨ ਇੰਨੇ ਆਉਂਦੇ ਆ, ਫੋਨਾਂ ਵਾਲੇ ਦੇਖ ਲਓ ਤੁਸੀਂ ਲੈ, ਉਹ ਸਾਨੂੰ ਮੈਨੂੰ ਫਲਾਈਟ ਮੋਡ ਲਾ ਕੇ ਰੱਖਣਾ ਪੈਂਦਾ। ਕਈ ਵਾਰੀ ਬੰਦਾ ਬੈਠੇ ਇਹੋ ਜਿਹੀ ਥਾਂ 'ਤੇ ਹੁੰਦਾ। ਅਤੇ ਬਸ ਆਹ ਗੱਲਾਂ ਸੀ ਵੀਰੋ। ਅਤੇ ਬਾਕੀ ਦੇਖਾਂਗੇ, ਜਾਵਾਂਗੇ ਅਸੀਂ ਸਵੇਰੇ ਸ਼ਾਇਦ ਟਾਈਮ ਕੱਢ ਕੇ ਖਨੌਰੀ ਜਾਈਏ, ਅਤੇ ਹੈਗੇ ਆ ਮੁੰਡੇ ਯਾਰ ਦੋਸਤ ਹੋਰ, ਚੱਲ ਉਹ ਵੀ ਹੋਣਗੇ ਨਾਲ।